ਲਓ ਜੀ ਦੋਸਤੋ, ਦੇਖੋ ਰੱਬ ਦੀ ਕੁਦਰਤ ਜਿਹੜੀ ਉਹਦਾ ਨਜ਼ਾਰਾ ਬਿਲਕੁਲ ਦਿਖਾਈ ਦੇ ਰਿਹਾ ਕਿ ਜੋ ਪਰਮਾਤਮਾ ਨੇ, ਜੋ ਕੁਦਰਤ ਨੇ ਬਣਾਇਆ, ਕੀ ਇੱਦਾਂ ਦਾ ਕਾਰੀਗਰ ਕੋਈ ਹੋ ਸਕਦਾ? ਕਿੰਨੇ ਖੂਬਸੂਰਤ ਰੰਗ ਬਰੰਗੇ ਪੰਛੀ ਬਣਾਏ ਔਰ ਤਰ੍ਹਾਂ ਤਰ੍ਹਾਂ ਦੀਆਂ ਦੁਨੀਆ 'ਤੇ ਅਜਿਹੀਆਂ ਅਲੌਕਿਕ ਚੀਜ਼ਾਂ ਬਣਾਈਆਂ ਜਿਨ੍ਹਾਂ ਨੂੰ ਦੇਖ ਕੇ ਕਿਤੇ ਨਾ ਕਿਤੇ ਮਨ ਦੇ ਵਿੱਚ ਇਹ ਜ਼ਰੂਰ ਆਉਂਦਾ ਕਿ ਪਰਮਾਤਮਾ ਤੋਂ ਵੱਡਾ ਕਾਰੀਗਰ ਇਸ ਦੁਨੀਆ ਦੇ ਉੱਤੇ ਸ਼ਾਇਦ ਹੀ ਕੋਈ ਹੋਵੇ। ਮੈਨੂੰ ਲੱਗਦਾ ਕਿ ਕੋਈ ਹੋ ਹੀ ਨਹੀਂ ਸਕਦਾ। ਇਹ ਦੇਖ ਸਕਦੇ ਹੋ ਤੁਸੀਂ ਇਹਨਾਂ ਤਸਵੀਰਾਂ ਦੇ ਵਿੱਚ ਜੋ ਕੁਦਰਤ ਦੇ ਰੰਗ ਨੇ, ਰੰਗ ਬਰੰਗੇ, ਦੇਖੋ ਕਿਆ ਚੀਜ਼ ਹੈ, ਇਸ ਬਾਰੇ ਕਿਹਾ ਨਹੀਂ ਜਾ ਸਕਦਾ ਕੁਛ ਵੀ। ਦੇਖੋ ਕੁਦਰਤ ਕੀ ਹੈ, ਜੋ ਕੁਦਰਤ ਨੇ ਬਣਾਤਾ, ਉਸ ਤਰ੍ਹਾਂ ਦਾ ਕੋਈ ਇਨਸਾਨ ਵੀ ਬਣਾਉਣਾ ਚਾਹਵੇ ਤਾਂ ਸ਼ਾਇਦ ਨਹੀਂ ਬਣਾ ਸਕਦਾ। ਸ਼ੇਅਰ ਕਰਿਓ ਵੱਧ ਤੋਂ ਵੱਧ ਜੀ।